ਪਹਿਲਾਂ ਦਿਖਾ ਦੇ ਬੁੱਗੇ, ਸ਼ੈੱਡ ਆਪਣਾ ਵਧੀਆ ਪੈ ਗਿਆ।
ਲਿਆਓ, ਲਿਆਓ। ਇੱਕ ਰੱਸੀ ਪਾ ਲਿਓ ਨਾ। ਉਹ ਰੱਸੀਆਂ ਪਾ ਲਿਓ ਉਸ ਮਾ।
ਰੱਸੀ ਪਾ। ਬਾਦੋ,
ਵੀਰ ਆ ਦੇਖ ਪਈਆਂ।
ਹੈਲੋ ਨਾ, ਪੱਕੀ ਬੰਨ੍ਹ, ਉੱਧਰ ਬੰਨ੍ਹ, ਫਿਰ ਉੱਧਰ ਨੂੰ ਖਿੱਚ ਲਈ, ਬਾਲ ਨਿਕਲ ਜਾਣਾ, ਉੱਧਰ ਨੂੰ ਖਿੱਚ ਲਈ। ਇੱਧਰ ਸਿਰਾ ਬੰਨ੍ਹ ਇੱਥੇ।
ਨਾ, ਨਾ, ਇਹ ਨਹੀਂ ਪੜਦੀ। ਆਹ ਦਿੰਨੇ ਤੁਹਾਨੂੰ, ਆਹ ਦਿੰਨੇ ਪਤਲੀਆਂ ਰੱਸੀਆਂ, ਬੜੀਆਂ ਨੂੰ, ਬੜੀਆਂ ਖੋਲ੍ਹ ਲਓ।
ਇਹ ਖੋਲ੍ਹਣੀ ਹੈ ਜੀ।
ਚਾਕੂ ਕਿੱਥੇ ਆ?
ਹੈ ਬਾਈ, ਇਹ ਰੱਸੀਆਂ ਖੋਲ੍ਹਣੀਆਂ ਬੜੀਆਂ।
ਖੋਲ੍ਹ ਲਾ।
ਮੈਂ ਕਹਿੰਦਾ ਇਹੀ ਬੰਨ੍ਹ ਦੋ।
ਉਹ ਨਹੀਂ ਖੜਦਾ।
ਪਤਲੀਆਂ ਬਰੀਕ ਨੇ।
ਜਿੱਥੇ ਜਿੱਥੇ ਖੱਡਾਂ ਪਏ, ਟੋਟੇ ਬਾਂਸ ਕੇ ਬੰਨ੍ਹਣੇ ਨੂੰ, ਟੋਟੇ ਦੇਣਾ ਮੈਂ।
ਇੱਥਾ ਸਰਾਖ ਦੇ।
ਉਹ ਜੇ ਬਰੀਕ ਬੰਨ੍ਹਦੇ ਆ ਨਾ, ਉਹਨੇ ਚਾਕੂ, ਚਾਕੂ। ਲਓ ਜੀ, ਹੋ ਗਿਆ ਕੰਪਲੀਟ ਕੰਮ ਸਾਡਾ। ਪੈ ਗਈ ਚਾਦਰ, ਸ਼ੈੱਡ ਪੈ ਗਿਆ। ਇਹ ਚਾਦਰੇ ਸਮਝੋ ਸਾਡੀਆਂ ਤਾਂ ਇਹੀ ਚਾਦਰਾਂ ਬਈ। ਤਰਪਾਲ ਪਾਤੀ ਇਹ ਵਧੀਆ ਵਾਲੀ, ਐਨ ਪੂਰਾ ਫੁੱਲ ਬਣ ਗਿਆ। ਇੱਕ ਪਰਾਂ ਪਾਤੀ ਪੀਲੇ ਰੰਗ ਦੀ, ਇੱਧਰ ਨੀਲੀ ਪਾਤੀ। ਚੱਲ ਦੋ ਤਰਪਾਲਾਂ ਹੋ ਗਈਆਂ, ਹੁਣ ਵਾਧੂ ਆ। ਪਰੇ ਫਿਰ ਲੰਗਰ ਚਲਾਉਣਾ ਹੁੰਦਾ ਜੀ, ਉਹਦੇ ਕਰਕੇ। ਇੱਧਰ ਫਿਰ ਪਹਿਰਾ ਹੁੰਦਾ ਰਾਤ ਨੂੰ। ਇਹ ਦਿਖ ਰਹੀ ਹੈ ਜਿਹੜੀ ਧੂਣੀ, ਸਾਰੀ ਰਾਤ ਚੱਲਦੀ ਹੈ ਇਹ। ਲਓ ਜੀ। ਬਣਾਤੀ। ਹਾਂਜੀ ਪ੍ਰਧਾਨ ਜੀ।
ਦੁਬਾਰੇ ਮਾਰੋ ਜੀ ਖਿੱਚ ਕੇ।
ਪਿੱਛੇ ਰਹਿ ਗਈ ਇਹ ਤਾਂ।
ਠੀਕ ਹੋ ਜੀ?
ਹਾਂਜੀ, ਹਾਂਜੀ, ਠੀਕ ਹੈ।
ਪਾਤੀ ਹੈ ਜੀ ਸ਼ੈੱਡ ਅੱਜ?
ਹਾਂਜੀ, ਅੱਜ ਸ਼ੈੱਡ ਪਾ ਦਿਆ ਮੁੰਡਿਆਂ ਨੇ, ਬੜੀ ਮਿਹਨਤ ਕੀਤੀ ਹੈ। ਇਹ ਸ਼ਮਸ਼ੇਰ ਸਿੰਘ,
ਸ਼ਮਸ਼ੇਰ ਸਿੰਘ, ਸੁਰਿੰਦਰ ਸਿੰਘ,
ਉੱਪਰ ਲੈ ਗਿਆ।
ਮੋਹਨ ਸਿੰਘ, ਹਾਂ ਜੀ। ਸਾਹਿਬ ਦਾ ਸਰਪੰਚ ਬੂਟਾ ਸਿੰਘ, ਇਹ ਸਵੇਰ ਦੇ ਲੱਗ ਰਹੇ ਆ ਅੱਜ।
ਕਿਆ ਯਾਰ, ਤੂੰ ਵੀ ਨਾ।
ਇਹ ਕਹਿੰਦੇ ਵੀ ਹੁਣ ਤਾਂ ਇੱਥੇ ਪੱਕੇ ਹੀ ਡੇਰੇ ਲਾਣੇ ਪੈਣੇ ਆ। ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਨਾਜ਼ੁਕ ਹੈ।
ਹਾਂ ਜੀ।
ਇਸ ਕਰਕੇ ਸਾਨੂੰ ਵੀ ਪ੍ਰਬੰਧ ਕਰਨੇ ਪੈ ਰਹੇ ਹੈ। ਇਹ
ਪਹੁੰਚ ਗਈ? ਠੀਕ ਹੈ ਪ੍ਰਧਾਨ ਜੀ। ਆਹ ਦੇਖੋ ਜੀ ਪੂਰਾ ਕੰਮ। ਆ ਲਓ, ਪੈ ਗਈ ਤਰਪਾਲ ਦੇ। ਹੁਣ ਤਾਂ ਬਣ ਗਈ ਗੱਲ ਜੀ।
ਗੇੜਾ ਦੇ ਕੇ ਅਗਲੇ ਦੀ ਗੇੜਾ ਦੇ ਲਾ।
ਲਓ ਜੀ। ਹਾਂ ਮੁਨੀ ਵੀਰੇ, ਛੱਡ ਦੇ ਫੋਨ ਦਾ ਖਹਿੜਾ, ਕੰਮ ਕਰ ਲੈ ਕੋਈ ਉੱਠ ਕੇ।
ਹੋ ਗਿਆ ਜੀ ਕੰਪਲੀਟ, ਵਧੀਆ ਬਣ ਗਿਆ ਜੀ ਇਹ।
ਕੰਮ ਕਰ ਲੈ ਕੋਈ ਉੱਠ ਕੇ, ਲੱਕੜਾਂ ਲੁੱਕੜਾਂ ਧਰਾ ਲੈ, ਦੇਖ ਗੱਡੀ ਕਿੱਥੇ ਆ ਉਹ ਰਾਤ ਵਾਸਤੇ।
ਦੋ ਜਣੇ।
ਤਿਆਰ ਹੈ ਜੀ ਕੰਮ।
ਝੰਡਾ ਦੇ ਦਿਓ, ਪਿਆ ਹੋਣਾ ਕੋਈ ਫੇਰ। ਝੰਡਾ ਦੇ ਦੇ, ਕੋਈ ਪਿਆ ਹੋਣਾ।
ਮੁੰਡੇ ਇੱਧਰ ਹੀ ਸਾਰੇ।